ਬਾਜੀ ਅਸ਼ੀਰਵਾਦ ਲੈਣ ਆਇਆ ਅੱਜ ਪਹਿਲਾਂ ਤਾਂ ਸਾਰਿਆਂ ਨੂੰ ਆਰਾਮ ਨਾਮੀ ਦੀਆਂ ਲੱਖ ਲੱਖ ਮੁਬਾਰਕਾਂ ਪ੍ਰਮਾਤਮਾ ਸਭ ਦੇ ਘਰਾਂ 'ਚ ਸ਼ੁਕ ਸ਼ਾਂਤੀ ਬਖਸ਼ੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ ਤੁਹਾਨੂੰ ਤੁਸੀਂ ਵਿਚਰ ਰਹੇ ਹੋ ਪਹਿਲੀ ਵਾਰੀ ਬੋਗਾ ਤੇ ਦੂਜੀ ਉਹ ਘਾਰੇ ਸਾਰੀਆਂ ਨੌ ਦੀਆਂ ਨੌ ਕੌਨਸਟਿਟਿਊਐਂਸੀਆਂ ਦੇ ਵਿੱਚ ਮੈਂ ਗਿਆ ਜੀ ਦੋ ਦੋ ਵਾਰ ਚਲਾ ਗਿਆ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ ਲੋਕ ਬਹੁਤ ਉਤਸ਼ਾਹਤ ਨੇ ਔਰ ਲੋਕ ਬਹੁਤ ਸਪੋਰਟਿਵ ਨੇ ਬਹੁਤ ਸਪੋਰਟ ਕਰ ਰਹੇ ਤੁਹਾਡੇ ਲੀਡਰਾਂ ਦਾ ਵਿਰੋਧ ਵੀ ਹੋ ਰਿਹਾ ਜੀ ਕਈ ਜਗ੍ਹਾ ਤੋ ਤਾਂ ਹੁੰਦਾ ਹੀ ਆ ਜੀ ਕੁਛ ਨਾ ਕੁਛ ਸਾਰੀ ਦੁਨੀਆ ਨੂੰ ਤਾਂ ਬੰਦਾ ਖੁਸ਼ ਨਹੀਂ ਕਰ ਸਕਦਾ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਕਰਨ ਜੀ ਹੰਸਰਾਜ ਜੀ ਨਾਲ ਦੋਸਤੀ ਵੀ ਹੈ ਤੇ ਜਿਸ ਤਰ੍ਹਾਂ ਇਸ ਚਨਾਮੇਦਾਨ ਦੇ ਵਿੱਚ ਲੜਿਆ ਦੇਖੋ ਜੀ ਉਹਨਾਂ ਦੀ ਆਪਣੀ ਵਿਚਾਰਧਾਰਾ ਆਪਣੀ ਸਾਡੀ ਆਪਣੀ ਹੈ ਬਾਕੀ ਉਹ ਸਾਥੋਂ ਵੱਡੇ ਨੇ ਉਹਨਾਂ ਦੀ ਰਿਸਪੈਕਟ ਹੈ ਰਾਮ ਕਾਲੀਦਰ ਨੇ ਵੀ ਆਪਣਾ ਉਮੀਦਵਾਰ ਲਾ ਦਿੱਤਾ ਲੇਕਿਨ ਅਜੇ ਕੌਂਗਰਸ ਦਾ ਬਾਕੀ ਹੈ ਕਿ ਲੱਗ ਰਿਹਾ ਕਿ ਕੋਈ ਵੱਡਾ ਚਿਹਰਾ ਕੌਂਗਰਸ ਵੱਲ ਆ ਸਕਦਾ ਹੈ ਹਾਂਜੀ ਕੋਈ ਵੀ ਆ ਸਕਦਾ ਸਾਰਿਆਂ ਨੂੰ ਆਉਣ ਦਾ ਅਧਿਕਾਰ ਹੈ ਜੀ ਸਾਰੇ ਆਉਣ ਇਸ ਤਰ੍ਹਾਂ ਹੀ ਤਿਆਰੀ ਚੱਲ ਰਹੀ ਹੈ ਪੂਰੀ ਤਿਆਰੀ ਹੈ ਜੀ ਖੁੱਲ ਹਰਮੋਲ ਜੀ ਅੱਜ RAM NAVAMI ਦਾ ਦਿਨ ਹੈਗਾ ਤੇ ਫਿਰ ਅੱਜ ਦੇ ਕੋਲ ਸਿਰਫ ਭੱਦੀ ਮੈਂ ਹੋਵੇ ਥੋੜਾ ਜਿਹਾ ਹਾਂਜੀ ਇਹ ਮੇਰੇ ਲਈ ਟਾਸਕ ਹੈ ਮੈਂ ਬਹੁਤ ਘੱਟ ਮਤਲਬ ਧਰਮ ਗਾਇਆ ਜੀ ਬਾਕੀ ਬਾਪਾ ਰੇ ਕੋਈ ਵੀ ਕੋਈ ਵੀ ਗਾਇਕ ਰੱਬ ਦਾ ਨਹੀਂ ਕਿਸੇ ਵੀ ਘਰ ਦੇ ਮਤਲਬ ਮਾਂ ਦਾ ਜਨਾਦਨਾ ਮਾਂ ਦੇ ਮੰਦਰ 'ਚ ਬੈਠੇ ਹਾਂ ਹਾਂ ਮਾਂ ਦਾ ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ ਹੋ ਮਾਂ ਹੈ ਠੰਡੜੀ ਛਾਓ ਦੁਨੀਆ ਵਾਲਿਓ ਸੋ ਸਾਰਿਆਂ ਨੂੰ ਮੇਰੇ ਵੱਲੋਂ ਰਾਮ ਨੌਮੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਮਾਤਾ ਰਾਣੀ ਸਭ ਦੇ ਘਰਾਂ 'ਚ ਸ਼ੁਕ ਸ਼ਾਂਤੀ ਬਖਸ਼ੇ। ਬਾਜੀ ਅਸ਼ੀਰਵਾਦ ਲੈਣ ਆਇਆ ਅੱਜ ਪਹਿਲਾਂ ਤਾਂ ਸਾਰਿਆਂ ਨੂੰ ਰਾਮ ਨੌਮੀ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਸਭ ਦੇ ਘਰਾਂ 'ਚ ਸ਼ੁਕ ਸ਼ਾਂਤੀ ਬਖਸ਼ੇ। ਕਿੱਦਾਂ ਦਾ ਸਵਾਸ ਮਿਲ ਰਿਹਾ ਜੀ ਤੁਹਾਨੂੰ ਤੁਸੀਂ ਵਿਚਰ ਰਹੇ ਹੋ ਪਹਿਲੀ ਵਾਰੀ ਬੋਗਾ ਤੇ ਦੂਜੀ ਹੋ ਗਾਰੀ। ਸਾਰੀਆਂ 9 ਦੀਆਂ 9 ਕੌਨਸਟਿਟੂਐਂਸੀਆਂ ਦੇ ਵਿੱਚ ਮੈਂ ਗਿਆ ਜੀ ਦੋ ਦੋ ਵਾਰ ਚਲਾ ਗਿਆ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ ਲੋਕ ਬਹੁਤ ਉਤਸ਼ਾਹਤ ਨੇ ਔਰ ਲੋਕ ਬਹੁਤ ਸਪੋਰਟਿਵ ਨੇ ਬਹੁਤ ਸਪੋਰਟ ਕਰ ਰਹੇ ਆ ਤੁਹਾਡੇ ਲੀਡਰਾਂ ਦਾ ਵਿਰੋਧ ਵੀ ਹੋ ਰਿਹਾ ਜੀ ਕਈ ਜਗ੍ਹਾ ਤੇ ਉਹ ਤਾਂ ਹੁੰਦੀ ਹੀ ਆ ਜੀ ਕੁਛ ਨਾ ਕੁਛ ਸਾਰੀ ਦੁਨੀਆ ਨੂੰ ਤਾਂ ਬੰਦਾ ਖੁਸ਼ ਨਹੀਂ ਕਰ ਸਕਦਾ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਜੀ ਹੰਸਰਾਜ ਜੀ ਨਾਲ ਦੋਸਤੀ ਵੀ ਆ ਤੇ ਜਿਸ ਤਰ੍ਹਾਂ ਇਸ ਚੋਣਾਂ ਦੇ ਮੈਦਾਨ ਦੇ ਵਿੱਚ ਲੜਿਆ ਦੇਖੋ ਜੀ ਉਹਨਾਂ ਦੀ ਆਪਣੀ ਵਿਚਾਰਧਾਰਾ ਆਪਣੀ ਸਾਡੀ ਆਪਣੀ ਹੈ ਬਾਕੀ ਉਹ ਸਾ ਤੋਂ ਵੱਡੇ ਨੇ ਉਹਨਾਂ ਦੀ ਰਿਸਪੈਕਟ ਹੈ ਰਾਮ ਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਲਾ ਦਿੱਤਾ ਲੇਕਿਨ ਅਜੇ ਕਾਂਗਰਸ ਦਾ ਬਾਕੀ ਹੈ ਕਿ ਲੱਗ ਰਿਹਾ ਕਿ ਕੋਈ ਵੱਡਾ ਚਿਹਰਾ ਕਾਂਗਰਸ ਵੱਲ ਆ ਸਕਦਾ ਹੈ ਹਾਂਜੀ ਕੋਈ ਵੀ ਆ ਸਕਦਾ ਸਾਰਿਆਂ ਨੂੰ ਆਉਣ ਦਾ ਅਧਿਕਾਰ ਹੈ ਜੀ ਸਾਰੇ ਆਉਣ ਪੂਰੀ ਤਿਆਰੀ ਹੈ ਜੀ ਪੂਰੀ ਤਿਆਰੀ ਹੈ ਜੀ ਖੁੱਲਣ ਮੋਹ ਜੀ ਅੱਜ ਰਾਮ ਨੌਮੀ ਦਾ ਦਿਨ ਹੈਗਾ ਤੇ ਸਾਰੇ ਰਾਜ ਦੇ ਕੋਸ਼ਿਸ਼ ਪੱਦੀ ਮੈਂ ਹੋਰੇ ਥੋੜਾ ਜਿਹਾ ਹਾਂਜੀ ਇਹ ਮੇਰੇ ਲਈ ਤਾਸਕ ਹੈ ਮੈਂ ਬਹੁਤ ਘਟ ਮਤਲਬ ਧਰਮ ਗਾਇਆ ਜੀ ਬਾਕੀ ਫਰ ਭਾਸਾਰੇ ਕੋਈ ਵੀ ਕੋਈ ਵੀ ਗਾਇ ਜਾ ਸਕਦਾ ਜੀ ਕਿਸੇ ਵੀ ਢਾਰ ਦੇ ਉੱਤੇ ਮਤਲਬ ਰੱਬ ਮਾਂ ਦਾ ਜਨਾਦਨ ਮਾਂ ਦੇ ਮੰਦਰ 'ਚ ਬੈਠੇ ਹਾਂ ਹਾਂ ਮਾਂ ਦਾ ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ ਹੋ ਮਾਂ ਹੈ ਠੰਡੜੀ ਛਾਓ ਦੁਨੀਆ ਵਾਲਿਓ ਸੋ ਸਾਰਿਆਂ ਨੂੰ ਮੇਰੇ ਵੱਲੋਂ RAM NAVAMI ਦੀਆਂ ਲੱਖ ਲੱਖ ਮੁਬਾਰਕਾਂ ਔਰ ਮਾਤਾ ਰਾਣੀ ਸਭ ਦੇ ਘਰਾਂ 'ਚ ਸ਼ੁਕ ਸ਼ਾਂਤੀ ਬਖਸ਼